ਬੜਾ ਪਿੰਡ ਤੋਂ ਜੰਡਿਆਲਾ ਸੜਕ ਦੀ ਹਾਲਤ ਕਾਫੀ ਸਾਲਾਂ ਤੋਂ ਖਸਤਾ ਬਣੀ ਹੋਈ ਹੈ। ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਇਸ ਸੜਕ ਨੂੰ ਬਣਾਉਣ ਦੇ ਵੱਡੇ-ਵੱਡੇ ਦਾਅਵੇ ਤਾਂ ਕੀਤੇ ਜਾਂਦੇ ਸਨ, ਪਰ ਸਿਵਾਏ ਲਾਰਿਆਂ ਤੋਂ ਲੋਕਾਂ ਨੂੰ ਕੁਝ ਨਹੀਂ ਮਿਲਿਆ ਅਤੇ ਇਸ ਟੁੱਟੀ ਸੜਕ ਦੇ ਕਾਰਨ ਕਈ ਲੋਕ ਆਪਣੀ ਕੀਮਤੀ ਜ਼ਿੰਦਗੀ ਵੀ ਗਵਾ ਚੁੱਕੇ ਨੇ। ਇਸੇ ਸੜਕ ਨੂੰ ਬਣਵਾਉਣ ਲਈ ਕਈ ਵਾਰ ਵੱਖ-ਵੱਖ ਪਿੰਡਾਂ ਤੇ ਗੁਰਾਇਆ ਸ਼ਹਿਰ ਵਿੱਚ ਧਰਨੇ ਵੀ ਲੱਗ ਚੁੱਕੇ ਨੇ ਤੇ ਜਿਸ ਥਾਂ ਤੇ ਧਰਨਾ ਲੱਗਦਾ ਹੈ, ਵਿਭਾਗ ਵੱਲੋਂ ਟੋਟਿਆਂ ਵਿੱਚ ਸੜਕ ਬਣਾ ਦਿੱਤੀ ਜਾਂਦੀ ਹੈ, ਜਿਸ ਦੇ ਚੱਲਦਿਆਂ ਹੀ ਇਸੇ ਹੀ ਸਮੱਸਿਆ ਨੂੰ ਲੈ ਕੇ ਰੁੜਕਾ ਕਲਾਂ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਗਿਆ। ਸਰਕਾਰ ਤੇ ਵਿਭਾਗ ਦੇ ਖਿਲਾਫ ਲੋਕਾਂ ਵੱਲੋਂ ਆਪਣਾ ਰੋਸ ਜ਼ਾਹਰ ਕੀਤਾ ਗਿਆ। ਇਸ ਮੌਕੇ ਸ਼ਿਵ ਕੁਮਾਰ ਤਿਵਾੜੀ, ਜਗਮਿੰਦਰਪਾਲ ਸਿੰਘ ਤੋਂ ਇਲਾਵਾ ਹੋਰਨਾਂ ਆਗੂਆਂ ਨੇ ਦੱਸਿਆ ਕਿ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜਲੰਧਰ ਜਿਮਨੀ ਚੋਣਾਂ ਵਿੱਚ ਲੋਕਾਂ ਨਾਲ ਵਾਅਦਾ ਕੀਤਾ ਗਿਆ ਸੀ ਕਿ ਨਤੀਜੇ ਜੋ ਵੀ ਮਰਜ਼ੀ ਹੋਣ, ਇਹ ਸੜਕ ਪਹਿਲ ਦੇ ਆਧਾਰ ਤੇ ਬਣਾਈ ਜਾਵੇਗੀ, ਪਰ ਇਸ ਸੜਕ ਵੱਲ ਸਰਕਾਰ ਨੇ ਕੋਈ ਵੀ ਧਿਆਨ ਨਹੀਂ ਦਿੱਤਾ। ਉਹਨਾਂ ਕਿਹਾ ਕਿ ਉਨੱਤੀ ਫਰਵਰੀ ਤੱਕ ਜੇਕਰ ਸੜਕ ਦਾ ਕੰਮ ਮੁਕੰਮਲ ਨਾ ਕੀਤਾ ਗਿਆ ਤਾਂ ਇੱਕ ਮਾਰਚ ਨੂੰ ਐਸਡੀਐਮ ਦਫ਼ਤਰ ਫਿਲੌਰ ਦਾ ਘਿਰਾਓ ਕੀਤਾ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਰਾਂ ਫਰਵਰੀ ਨੂੰ ਜੋ ਕਿ ਸਮੂਹਿਕ ਰਾਜਨੀਤਿਕ ਧਿਰਾਂ ਤੇ ਨਾਲ ਹੀ ਸਾਰੀਆਂ ਸਮਾਜਿਕ ਜਥੇਬੰਦੀਆਂ, ਜਮਹੂਰੀ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਜਿਹੜਾ ਜੰਡਿਆਲਾ ਤੋਂ ਬੜੇ ਪਿੰਡ ਤਾਈਂ ਕਾਮਰੇਡ ਹਰਕ੍ਰਿਸ਼ਨ ਸਿੰਘ ਸੁਰਜੀਤ, ਜਿਹਦੇ ਵਿੱਚ ਬਡਾਲੇ ਤੋਂ ਲੈ ਕੇ ਬੜੇ ਪਿੰਡ ਦੇ ਵਿੱਚ ਦਾ ਜਿਹੜਾ ਏਰੀਆ ਬਹੁਤ ਜ਼ਿਆਦਾ ਵੱਡੇ ਵੱਡੇ ਖ- ਖੱਡੇ ਰੋਡ ਤੇ ਬਣ ਚੁੱਕੇ ਹੈ, ਉਹ ਸੜਕ ਨੂੰ ਬਣਾਉਣ ਦੇ ਲਈ ਇੱਕ ਸਾਂਝੇ ਤੌਰ ਤੇ ਜੋ ਧਰਨਾ ਰੁੜਕਾ ਕਲਾਂ ਦੇ ਅੱਡੇ ਤੇ ਦਿੱਤਾ ਗਿਆ ਸੀ। ਤੇ ਕੁਛ ਕੁ ਤਾਕਤਾਂ ਵੱਲੋਂ ਜਿਵੇਂ ਕਿ ਆਪਾਂ ਦੇਖਿਆ ਵੀ ਕੱਲ੍ਹ ਪਰਸੋਂ ਗੁੰਮਰਾਹ ਵੀ ਕੀਤਾ ਗਿਆ ਸਰਕਾਰ ਦੇ ਨਾਲ ਰਲ ਮਿਲ ਕੇ, ਥੋੜ੍ਹਾ ਜਿਹਾ ਬੱਟੇ ਸਟਾ ਕੇ ਵੀ ਇਹ ਰੋਡ ਬਣ ਚੁੱਕਾ ਜਾਂ ਬਣਨਾ ਸ਼ੁਰੂ ਹੋ ਚੁੱਕਾ। ਉਹਦੇ ਨ- ਮੱਦੇਨਜ਼ਰ ਅੱਜ ਕੋਈ ਵੀ ਸਰਕਾਰੀ ਅਧਿਕਾਰੀ ਇਸ ਧਰਨੇ ਦੇ ਵਿੱਚ ਨਹੀਂ ਆ ਗਏ, ਜਿਨ੍ਹਾਂ ਨੇ ਇਹ ਸਾਡੇ ਤੋਂ ਕੋਈ ਮੰਗ ਪੱਤਰ ਨਹੀਂ ਲਿਆ, ਤੇ ਜਿਹਦੇ ਨਾਲ ਸਾਬਤ ਹੁੰਦਾ ਕਿ ਵਾਕਈ ਇਹ ਸਰਕਾਰਾਂ ਜਾਂ ਸ- ਇਹ ਢਾਂਚਾ ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਸੋ ਉਹਦੇ ਮੱਦੇਨਜ਼ਰ ਜਿਹੜੀ ਅਗਲੀ ਰਣਨੀਤੀ ਤੈਅ ਕੀਤੀ ਗਈ ਆ, ਉਹ ਇੱਕ ਮਾਰਚ ਨੂੰ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਇੱਕ ਮਾਰਚ ਨੂੰ ਫਿਲੌਰ ਵਿਖੇ ਐਸਡੀਐਮ ਦਫ਼ਤਰ ਦਾ ਸਾਂਝੇ ਤੌਰ ਤੇ ਘਿਰਾਓ ਕੀਤਾ ਜਾਊਗਾ, ਜੇ ਸੜਕ ਦਾ ਕੰਮ ਉਹ ਤੋਂ ਪਹਿਲਾਂ ਇੱਕ ਮਾਰਚ ਤੋਂ ਕੰਪਲੀਟ ਨਹੀਂ ਹੁੰਦਾ। ਸੋ ਸਾਰਿਆਂ ਪਿੰਡ ਦੀਆਂ ਪੰਚਾਇਤਾਂ, ਸਾਰੇ ਪਿੰਡਾਂ ਇਲਾਕੇ ਦੀਆਂ ਪੰਚਾਇਤਾਂ ਨੂੰ, ਸਮਾਜਿਕ ਜਥੇਬੰਦੀਆਂ ਨੂੰ, ਰਾਜਨੀਤਿਕ ਧਿਰਾਂ ਨੂੰ ਸਾਂਝੇ ਤੌਰ ਤੇ ਇਕੱਠੇ ਹੋ ਕੇ ਇਸ ਸੰਘਰਸ਼ ਨੂੰ ਅੱਗੇ ਵਧਣ ਦੀ ਮੈਂ ਆਪਣੇ ਵੱਲੋਂ ਅਪੀਲ ਕਰਦਾ ਤੇ ਸਾਰਿਆਂ ਦਾ ਅੱਜ ਦੇ ਧਰਨੇ ਤੇ ਆਉਣ ਦੇ ਬਹੁਤ ਬਹੁਤ ਧੰਨਵਾਦ। ਕੁਝ ਕੁ ਪਰਸਨਾਂ ਵੱਲੋਂ ਇਸ ਸਰਕਾਰੀ ਢਾਂਚੇ ਨਾਲ ਜਾਂ ਸਰਕਾਰ ਨਾਲ ਰਲ ਕੇ ਲੋਕਾਂ ਨੂੰ ਗੁੰਮਰਾਹ ਕਰਨ ਦਾ ਇਹ ਯਤਨ ਕੀਤਾ ਗਿਆ ਤਾਂ ਕਿ ਅੱਜ ਦਾ ਧਰਨਾ ਜੋ ਕੈਂਸਲ ਹੋ ਸਕੇ, ਪਰ ਉਹ ਤੁਸੀਂ ਆਪ ਸਾਫ਼ ਦੇਖ ਸਕਦੇ ਆ ਕਿ ਜਿਹੜੇ ਲੋਕਾਂ ਨੂੰ ਦਿਖਾਵਾ ਕਰਨ ਦੇ ਲਈ ਕਈ ਲੋਕ ਉਹ ਪੋਸਟਾਂ ਵੀ ਪਾ ਰਹੇ ਸੀ ਕਿ ਆਹ ਦੇਖੋ ਜੀ ਮਸ਼ੀਨਰੀ ਆ ਗਈ ਤੇ ਕੰਮ ਸ਼ੁਰੂ ਹੋ ਗਿਆ। ਜੇ ਉਹ ਕੰਮ ਸ਼ੁਰੂ ਹੋ ਗਿਆ ਤੇ ਅੱਜ ਉਹ ਮਸ਼ੀਨਰੀ ਕਿੱਥੇ ਆ? It means ਵਾਕਈ ਇਹ ਗੱਲ ਸਰਕਾਰਾਂ ਕਿਸੇ ਦੀਆਂ ਸਕੀਆਂ ਨਹੀਂ ਤੇ ਇਹਨਾਂ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਸਾਨੂੰ ਵਾਕਈ ਇਕੱਠੇ ਹੋ ਕੇ ਆਪਣੇ ਲੋਕ ਸੰਘਰਸ਼ ਨੂੰ ਅੱਗੇ ਵਿੱਢਣ ਦੀ ਲੋੜ ਆ ਤਾਂ ਕਿ ਅਸੀਂ ਆਪਣੇ ਹੱਕਾਂ ਦੀ ਲੜਾਈ ਨੂੰ ਨਿਰੰਤਰ ਜਾਰੀ ਕਰਕੇ ਜਿੱਤ ਸਕੀਏ।
ਹਾਂਜੀ, ਅੱਜ ਪਿੰਡ ਰੁੜਕਾ ਕਲਾਂ ਦੇ ਪੱਤੀ ਭੁੰਦੜ ਦੇ ਬੱਸ ਸਟੈਂਡ ਦੇ ਉੱਤੇ ਇਲਾਕਾ ਨਿਵਾਸੀਆਂ ਵੱਲੋਂ ਇੱਕ ਵਿਸ਼ਾਲ ਜਿਹੜਾ ਧਰਨਾ ਕੀਤਾ ਗਿਆ, ਜੇ ਇੱਥੇ ਧਰਨਾ ਕਰਦੇ ਸਭ ਵੱਖਰੇ ਵੱਖਰੇ ਜਿਹੜੇ ਬੁਲਾਰੇ ਆ, ਉਹਨਾਂ ਨੇ ਆਪਣੇ ਵਿਚਾਰ ਵੀ ਰੱਖੇ ਆ ਤੇ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਆ, ਪਰੰਤੂ ਸਰਕਾਰ ਇੰਨੀ ਅਵੇਸਲੀ ਆ, ਬੇਸ਼ੱਕ ਜਿੰਨੇ ਮਰਜ਼ੀ ਰੌਲਾ ਪਾਈ ਜਾਂਦੇ ਆ, ਭਗਵੰਤ ਮਾਨ ਆਪਕੇ ਦੁਆਰ, ਪੰਜਾਬ ਸਰਕਾਰ ਆਪਕੇ ਦੁਆਰ, ਇਹ ਕੋਈ ਮਤਲਬ ਚਰਚਾ ਦਾ ਵਿਸ਼ਾ ਜ਼ਰੂਰ ਹੈਗਾ, ਟੀਵੀ ਤੇ ਆਪਣੀ ਐਡ ਕਰਾਉਣ ਦੀ ਗੱਲ ਹੈਗੀ ਆ, ਪਰੰਤੂ ਸਰਕਾਰ ਕਿਤੇ ਦਿਸ ਨਹੀਂ ਰਹੀ। ਅੱਜ ਦੇ ਧਰਨੇ 'ਚ ਅਸੀਂ ਸੰਕੇਤਕ ਧਰਨਾ ਇਹ ਐਲਾਨ ਕੀਤਾ ਸੀ ਬਈ ਅਸੀਂ ਸੰਕੇਤ ਦਿੱਤਾ ਬਈ ਜੇ ਤੁਸੀਂ ਆਉਣ ਵਾਲੇ ਸਮੇਂ 'ਚ ਸੜਕ ਦਾ ਕੋਈ ਹੱਲ ਨਾ ਕੀਤਾ ਤਾਂ ਫਿਰ ਅਸੀਂ ਅਗਲੇ ਐਕਸ਼ਨ ਲਈ, ਤਿੱਖੇ ਐਕਸ਼ਨ ਲਈ ਕੋਈ ਕਦਮ ਪੁੱਟਾਂਗੇ। ਜਿਹਦੇ ਸੰਬੰਧ 'ਚ ਅਸੀਂ ਅੱਜ ਫੈਸਲਾ ਕਰ ਲਿਆ, ਸਾਰੀਆਂ ਰਾਜਨੀਤਿਕ ਤੇ ਧਾਰਮਿਕ ਸਮਾਜਿਕ ਜਥੇਬੰਦੀਆਂ ਨੇ ਵੀ ਅੱਜ ਦੇ ਸੰਕੇਤਕ ਧਰਨੇ ਤੋਂ ਬਾਅਦ ਜੇ ਹੁਣ ਇਹ ਸੜਕ ਦਾ ਕੰਮ ਜਿਹੜਾ ਉਹ ਉਨੱਤੀ ਫਰਵਰੀ ਤੱਕ ਨਾ ਕੰਪਲੀਟ ਕੀਤਾ ਗਿਆ, ਨਾ ਬਣਾਇਆ ਬਣਾਈ ਗਈ ਸੜਕ ਇਹ, ਤਾਂ ਅਸੀਂ ਇੱਕ ਮਾਰਚ ਨੂੰ ਐਸਡੀਐਮ ਦਫ਼ਤਰ ਦਾ ਇਲਾਕੇ ਦੇ ਲੋਕਾਂ ਨੂੰ ਨਾਲ ਲੈ ਕੇ ਘਿਰਾਓ ਕਰਾਂਗੇ, ਜਿਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਪ੍ਰਸ਼ਾਸਨ ਦੀ ਤੇ ਉੱਚ ਅਧਿਕਾਰੀਆਂ ਦੀ ਹੋਊਗੀ।